ਸਾਬਕਾ ਮੰਤਰੀ ਪੰਜਾਬ ਅਤੇ ਮੇਰੀਆਂ ਭੈਣਾਂ।
ਜਿੰਨੇ ਦਿੱਲੀ ਗਏ ਹੋ, ਮਾੜਾ ਜਿਹਾ ਹੱਥ ਖੜ੍ਹੇ ਕਰਿਓ। ਜਿਨ੍ਹਾਂ ਨੇ ਦਿੱਲੀ ਵੇਖੀ ਹੈ, ਦੱਸ ਦਿਓ, ਕੋਈ ਦਿੱਲੀ ਗਿਆ ਨਹੀਂ ਆਪਣੇ ਚੋਂ? ਬੇਸਿਕਲੀ ਲੋਕਤੰਤਰ ਖਤਰੇ 'ਚ ਹੈ ਜੀ, ਔਰ ਝਾੜੂ ਦੀ ਭਾਈਵਾਲ ਪਾਰਟੀ ਕਾਂਗਰਸ ਦੀ ਸੋਚ ਪੰਜਾਬ 'ਚ ਲਾਗੂ ਹੋ ਰਹੀ ਆ। ਇੰਦਰਾ ਗਾਂਧੀ ਦੀ ਰੂਹ ਅੱਜ ਭਗਵੰਤ ਮਾਨ 'ਚ ਆਈ ਆ ਔਰ ਇਹੀ ਕਾਰਨ ਹੈ ਕਿ ਪ੍ਰੈਸ ਦੀ ਆਜ਼ਾਦੀ, ਸਾਡੇ ਬੜੇ ਸਤਿਕਾਰਯੋਗ ਹਮਦਰਦ ਸਾਹਿਬ ਤੇ ਪਰਚਾ ਦੇਣ ਦਾ ਮਕਸਦ ਸਿਰਫ ਇਹੀ ਆ ਕਿ ਲੋਕਾਂ ਦੀ, ਪੰਜਾਬ ਦੀ ਸੱਚਾਈ ਲੋਕਾਂ ਤੱਕ ਨਾ ਪਹੁੰਚੇ। ਔਰ ਅਸੀਂ ਸਾਰੇ ਇਸ ਲੋਕਤੰਤਰ ਨੂੰ ਵੀ ਬਚਾਉਣਾ ਚਾਹੁੰਦੇ ਆ, ਜਮਹੂਰੀਅਤ ਦੇ ਨਾਲ ਵੀ ਖਲੋਤੇ ਆ। ਤੇ ਮੇਰੀ ਸਭ ਨੂੰ ਅਪੀਲ ਹੈ ਕਿ ਇਸ ਤਾਨਾਸ਼ਾਹ ਸਰਕਾਰ ਦੇ ਖਿਲਾਫ ਇੱਟ ਨਾਲ ਇੱਟ ਖੜਕਾਉਣੀ ਪੈਣੀ ਹੈ, ਫੇਰ ਇਹ ਐਮਰਜੈਂਸੀ ਕਿਤੇ ਹਟ ਸਕਦੀ ਹੈ। ਸਾਹਿਬ ਦੀ ਬੜੀ ਕਿਰਪਾ ਹੈ, ਜਿਨ੍ਹਾਂ ਨੇ 22 'ਚ ਕਿਤੇ ਕਿਸੇ ਤਰੀਕੇ ਦੀ ਵੀ ਭੁੱਲ ਕੀਤੀ ਹੈ। ਅੱਜ ਸਭ ਮਹਿਸੂਸ ਕਰਦੇ ਆ ਕਿ ਖੇਤਰੀ ਪਾਰਟੀ ਨੂੰ ਤਗੜਾ ਕਰਨ ਦੀ ਲੋੜ ਹੈ, ਨਹੀਂ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ।